ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ।
ਪਹਿਲਾ ਅਟੈਂਡ ਕੀਤਾ ਸੀ ਮੈਂ ਕੈਂਪ। ਮੈਨੂੰ ਉਦੋਂ ਥੋੜ੍ਹਾ ਸਮਾਂ ਪਹਿਲਾਂ ਅੰਮ੍ਰਿਤ ਦੀ ਦਾਤ ਦਿੱਤੀ ਸਤਿਗੁਰਾਂ ਨੇ, ਬਾਣੀ ਪੜ੍ਹਨ ਦਾ ਸ਼ੌਂਕ ਸੀ। ਗੁਰਦੀਪ ਭਾਜੀ ਹੋਰਾਂ ਨਾਲ ਗੱਲਬਾਤ ਕਰਦੇ ਰਹੀਦਾ ਸੀ, ਉਹਨਾਂ ਨੇ ਤੁਹਾਡੇ ਮਤਲਬ ਸੰਗਤ ਬਾਰੇ ਦੱਸਿਆ। ਇਸ ਤਰੀਕੇ ਨਾਲ ਅਸੀਂ ਸਿਮਰਨ ਵੀ ਕਰਦੇ ਰਹੇ ਥੋੜ੍ਹਾ ਬਹੁਤ ਟਾਈਮ। ਤੇ ਉਹ ਜਦ ਮੈਂ ਕੈਂਪ 'ਚ ਆਇਆ ਵੀਰ ਜੀ, ਉਦੋਂ ਮੈਨੂੰ ਬਾਹਲਾ ਕੋਈ ਪਤਾ ਨਹੀਂ ਸੀ, ਭੋਲਾ ਸੀਗਾ, ਇਨੋਸੈਂਟ ਸੀ ਬਹੁਤ, ਤੇ ਅੰਦਰ ਦੀ ਮਹਾਰਾਜ ਜਾਣਦੇ ਆ, ਮਤਲਬ ਅੰਦਰ ਦੀ ਇਨੋਸੈਂਸ ਸੀਗੀ ਇੰਨੀ ਕੁ, ਕੋਮਲ ਸੀ ਹਿਰਦਾ। ਤੇ ਤਰਸ ਕੀਤਾ ਕਿ ਇਹਨਾਂ ਨੇ ਮੈਨੂੰ ਦੱਸਿਆ ਸਰਦਾਰ ਕਮਰ ਕਮਰਦੀਪ ਸਿੰਘ ਜਾਂ ਉਹ ਅੰਕਲ ਜਿਨ੍ਹਾਂ ਦੀ ਤੁਸੀਂ ਦੱਸਦੇ ਹੋ ਡੈਥ ਹੋ ਗਈ ਸੀ, ਉਹ ਉਹ ਕਥਾ ਕਰਦੇ ਹੁੰਦੇ ਸੀ ਉੱਥੇ ਉਦੋਂ। ਆਪਣਾ ਉਹ ਦਸ ਕੁ ਘੰਟੇ ਜਾਂ ਕਿੰਨੇ ਚਿਰ ਦਾ ਹੁੰਦਾ ਸੀਗਾ ਸਮਾਗਮ, ਥੱਲੇ ਬੇਸਮੈਂਟ 'ਚ ਕਰਦੇ ਸੀ। ਤੇ ਉਹਦੇ ਵਿੱਚ ਨਾਮ ਜਪਣਾ ਆਪਾਂ ਸਵੇਰੇ ਉੱਠ ਕੇ, ਫਿਰ ਕੀਰਤਨ ਕਰਨਾ, ਫਿਰ ਥੋੜ੍ਹਾ ਬ੍ਰੇਕ ਲੈਣੀ, ਇੱਦਾਂ ਸਾਰਾ ਸਿਸਟਮ ਜਿੱਦਾਂ ਹੁਣ ਕੈਂਪ ਲੱਗਦਾ ਇੱਦਾਂ ਹੀ ਲੱਗ ਲੱਗਿਆ ਹੋਊਗਾ ਸ਼ਾਇਦ। ਮੇਰਾ ਉਹ ਪਹਿਲਾ ਕੈਂਪ ਹੀ ਸੀ ਅਤੇ ਮੈਨੂੰ ਲੱਗਦਾ ਉਹ ਤੋਂ ਬਾਅਦ ਆਖਰੀ ਵੀ ਸੀ। ਉਹ ਤੋਂ ਬਾਅਦ ਜੋ ਵੀ ਹੋਇਆ ਮੈਂ ਸੁਣਾਉਂਦਾ ਹੁਣ, ਥੋੜ੍ਹਾ ਜਿਹਾ ਟਾਈਮ ਲੱਗੂਗਾ ਜੀ, ਮਾਫੀ ਦਿਓ, ਪਰ ਇਹ ਪ੍ਰੈਕਟੀਕਲ ਆ ਜੀ, ਪ੍ਰੈਕਟੀਕਲ ਜੋ ਸਤਿਗੁਰਾਂ ਨੇ ਦਿਖਾਇਆ। ਅਤੇ ਮੈਨੂੰ ਵੀਰ ਜੀ ਹੋਰੀ ਦੱਸਣ ਲੱਗ ਗਏ, ਕਹਿੰਦੇ ਨਾ ਵੀ ਉੱਥੇ ਸਾਡੇ ਮਾਲਵੇ 'ਚ ਪੈਰੀਂ ਹੱਥ ਲਾ ਦਿੰਦੇ ਆਮ ਅਕਸਰ ਬਜ਼ੁਰਗਾਂ ਦੇ, ਵੱਡਿਆਂ ਦੇ, ਅਤੇ ਉਹ ਸੰਸਕਾਰ ਸੀਗੇ। ਅਤੇ ਉਹ ਮੈਨੂੰ ਕਹਿੰਦੇ ਨਾ ਉੱਥੇ ਨਾ ਤੂੰ ਪੈਰੀਂ ਹੱਥ ਲਾ ਦੀ ਕਿਸੇ ਦੇ, ਉੱਥੇ ਫਤਿਹ ਬੁਲਾਈ, ਉਹ ਸਿੰਘ ਆ ਮਹਾਰਾਜ ਦੇ, ਅਤੇ ਫਤਿਹ 'ਚ ਹੀ ਸਾਰੀ ਬਰਕਤ ਆ। ਮੈਂ ਕਿਹਾ ਠੀਕ ਆ। ਮੈਂ ਜਹਾਜ਼ 'ਚ ਜਾਂਦਾ ਅਰਦਾਸ ਕਰਦਾ ਜਾਵਾਂ, ਹੇ ਪਰਮੇਸ਼ਰ ਮੈਨੂੰ ਕੋਈ ਪਤਾ ਨਹੀਂ ਸੰਗਤ ਦਾ, ਨਾ ਮੈਨੂੰ ਸੋਝੀ ਆ ਕੋਈ, ਪਰ ਜੇ ਤੂੰ ਲੈ ਕੇ ਚੱਲਿਆ ਤੇ ਮੇਰੇ ਅੰਦਰ ਇੱਕ ਖਿਆਲ ਆ, ਸੁਖਮਨੀ ਸਾਹਿਬ ਦੀ ਬਾਣੀ ਦਾ ਸ਼ਬਦ ਸੀ ਅੰਦਰ, ਉਹ ਜਾਂਦਾ ਮੈਂ ਸਿਮਰਨ ਕਰਦਾ ਗਿਆ ਉਹਦਾ ਵੀ ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਮਹਾਰਾਜ ਮੈਨੂੰ ਉਹ ਸੰਗਤ ਦੇ ਵਿੱਚ ਜਾ ਕੇ ਤੇਰਾ ਨਾਮ ਜਪਣਾ ਚੰਗਾ ਲੱਗੇ, ਮੇਰਾ ਜੀਅ ਕਰੇ ਮੈਂ ਜਪੀ ਜਾਵਾਂ, ਜਪੀ ਜਾਵਾਂ। ਗੁਰੂ ਮਹਾਰਾਜ ਲੈ ਗਏ, ਉੱਥੇ ਸਮਾਗਮ ਸ਼ੁਰੂ ਹੋ ਗਿਆ ਵੀਰ ਜੀ। ਬੜੀਆਂ ਕਿਰਪਾ ਸਤਿਗੁਰਾਂ ਨੇ, ਜਾਂਦੇ ਹੀ ਤਾੜ ਤਾੜ ਸੁਰਤੀ ਲੱਗੇ, ਮਤਲਬ ਪਤਾ ਹੀ ਨਹੀਂ ਸੀ ਕੋਈ ਵੀ ਜਦੋਂ ਆਵਾਜ਼ ਵੱਜਣੀ ਤੇ ਉਹ ਇੱਕ ਵਾਰੀ ਵਾਹਿਗੁਰੂ ਕਹਿਣਾ, ਜਿਵੇਂ ਮਹਾਰਾਜ ਦੇ ਬਚਨ ਜਬ ਗੁਰ ਬੋਲੀ ਬਿਸਮ ਹੋਏ ਜਾਏ, ਤੇ ਉਹ ਅੰਦਰੋਂ ਧਾਹ ਨਿਕਲੇ। ਉਦੋਂ ਮਤਲਬ ਅੰਦਰ ਸਿਆ ਮਨ ਚਲਾਕ ਨਹੀਂ ਸੀ, ਸਿਆਣਾ ਨਹੀਂ ਸੀਗਾ, ਜਿਵੇਂ ਹੁਣ ਤਾਂ ਇਹ ਰੋਕਦਾ ਉਹਨਾਂ ਚੀਜ਼ਾਂ ਨੂੰ, ਪਰ ਉਦੋਂ ਅੰਦਰ ਖੁੱਲ੍ਹ ਕੇ ਰੋਇਆ ਤੇ ਮਹਾਰਾਜ ਨੇ ਦਰਸ਼ਨ ਦਿੱਤੇ। ਆ ਜਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਸੱਚਖੰਡ ਦੀਆਂ, ਇਹ ਸਾਰਾ ਕੁਛ ਦਿਖਾਇਆ ਸਤਿਗੁਰਾਂ ਨੇ। ਤੇ ਇਸ ਗੱਲ ਦੇ ਅੰਕਲ ਕੰਵਰਦੀਪ ਉਹਨਾਂ ਨੇ ਮੈਨੂੰ ਜ਼ੋਰ ਵੀ ਪਾਇਆ, ਕਹਿੰਦੇ ਦੱਸ ਬੇਟਾ ਤੂੰ, ਤੇ ਮੈਨੂੰ ਮੈਂ ਸੁਣਿਆ ਸੀਗਾ ਲੋਕਾਂ ਤੋਂ ਜੇ ਦੱਸ ਦਿੰਦੇ ਹੋ ਤੁਹਾਡੇ ਕੋਲੇ ਨਹੀਂ ਰਹਿੰਦਾ ਕੁਛ।
ਪਰ ਉਹਨਾਂ ਨੇ ਹੌਸਲਾ ਦਿੱਤਾ, ਕਹਿੰਦੇ ਜਿਹੜਾ ਮਹਾਰਾਜ ਨੇ ਦਿਖਾਇਆ ਉਹਨਾਂ ਨੇ ਦੇ ਦਿੱਤਾ, ਉਹ ਝੋਲੀ ਪਾ ਦਿੱਤਾ, ਉਹ ਜਾਂਦਾ ਨਹੀਂ ਕਿਤੇ। ਬੇਟਾ ਤੁਸੀਂ ਖੁੱਲ੍ਹ ਕੇ ਦੱਸੋ, ਲੁਕੋ ਨਾ ਸੰਗਤ ਦੇ ਅੰਦਰ ਚਾਅ ਨੂੰ। ਇੱਕ ਮੈਂ ਸੀ, ਇੱਕ ਭੈਣ ਸੀ, ਉੱਥੇ ਮਾਇਆ ਆਈ। ਵੀਰ ਜੀ ਹੋਰਾਂ ਨੂੰ ਸਾਰੀ ਸਟੋਰੀ ਯਾਦ ਆ ਗਈ ਹੋਣੀ ਆ, ਸੀਨ ਉਹ ਸਾਰਾ ਦ੍ਰਿਸ਼ ਦਿਸਦਾ ਹੋਊਗਾ। ਉੱਥੇ ਮਾਇਆ ਵੀ ਆਈ ਪ੍ਰਤੱਖ, ਦੋ ਸਿੰਘ ਸ਼੍ਰੀ ਸਾਹਿਬ ਲੈ ਕੇ ਖਲੋਂਦੇ ਸੀ ਉਸ ਕੈਂਪ ਦੇ ਵਿੱਚ, ਫਿਰ ਵੀ ਮਾਇਆ ਆਈ। ਇੱਕ ਦਾ ਨਾਂ ਸ਼ਾਇਦ ਗੁਰਪ੍ਰੀਤ ਸਿੰਘ ਵੀ ਸੀਗਾ, ਮੈਨੂੰ ਯਾਦ ਆ, ਉਹਦੀ ਵਾਈਫ ਸੀ ਇੰਡੀਆ ਤੋਂ ਆਈ, ਉਹ ਕੁੜੀ ਤੇ ਵੀ ਬੜੀ ਕਿਰਪਾ ਹੋਈ। ਉਸ ਝਗੜੇ ਦੇ ਵਿੱਚ ਅੰਕਲ ਨੂੰ ਮਤਲਬ ਸਿੰਘਾਂ ਦੇ ਵਿੱਚ ਹੀ ਲੜਾਈ ਪਵਾ ਦਿੱਤੀ ਜੀ ਉਹਨੇ, ਉਹ ਐਡੇ ਸੋਹਣੇ, ਕਿਉਂਕਿ ਉੱਥੇ ਸੱਚ ਦੀ ਗੱਲ ਹੋ ਰਹੀ ਸੀ, ਨਰੋਲ ਨਾਮ ਦੀ ਗੱਲ ਹੋ ਰਹੀ ਸੀ, ਨਰੋਲ ਨਾਮ ਦੀ ਗੱਲ ਹੋ ਰਹੀ ਸੀ। ਚੱਲਦੇ ਕੈਂਪ 'ਚ ਮਾਇਆ ਵਰਤੀ, ਝਗੜਾ ਹੋਇਆ, ਉੱਪਰ ਚਲੇ ਗਏ। ਉੱਪਰ ਮੈਨੂੰ ਨਹੀਂ ਸੀ ਪਤਾ ਕੋਈ ਸ਼ਹੀਦ ਸਿੰਘ ਆਉਂਦੇ ਆ, ਸੁਣਦੇ ਜ਼ਰੂਰ ਸੀ ਗੁਰਮੁਖਾਂ ਤੋਂ, ਪਰ ਹੋਇਆ ਨਹੀਂ ਸੀ ਕਦੇ ਜ਼ਿੰਦਗੀ 'ਚ। ਤੇ ਉੱਥੇ ਬੈਠੇ ਮੈਂ, ਇੱਕ ਉਹ ਗੁਰਪ੍ਰੀਤ ਸਿੰਘ ਦੀ ਵਾਈਫ ਸ਼ਾਇਦ, ਤੇ ਇੱਕ ਉਹ ਰਜਿੰਦਰਪਾਲ ਸਿੰਘ ਜਿਹੜੇ ਅੰਕਲ ਜਿਨ੍ਹਾਂ ਦਾ ਘਰ ਸੀ। ਉੱਥੇ ਬੈਠਿਆਂ ਨੂੰ ਮਹਾਰਾਜ ਨੇ ਬੜੇ ਕੌਤਕ ਵਿਖਾਏ ਹਨਾ, ਨਾਲ ਆ ਕੇ ਸਾਹਿਬਜ਼ਾਦੇ ਜਾਂ ਅੰਕਲ ਕਹਿੰਦੇ ਸੀ ਵੀ ਸਾਹਿਬਜ਼ਾਦੇ ਆ, ਮੈਨੂੰ ਨਹੀਂ ਪਤਾ, ਦੀਂਦੇ ਨਹੀਂ ਕਿਉਂਕਿ ਅੱਖਾਂ ਬੰਦ ਸੀ। ਇੱਕ ਮੈਂ ਸੀ, ਇੱਕ ਉਹ ਭੈਣ ਸੀ, ਇੱਕ ਉਹ ਅੰਕਲ ਸੀ, ਅਸੀਂ ਤਿੰਨ ਜਾਣੇ ਸਿਮਰਨ ਕਰਦੇ ਸੀ। ਤੇ ਮਨਜਿੰਦਰ ਭਾਜੀ ਤੇ ਉਹ ਗੁਰਪ੍ਰੀਤ ਬਾਅਦ ਚ ਆ ਕੇ ਡੋਰ 'ਚ ਵੀ ਬੈਠੇ ਸੀਗੇ, ਤੇ ਉਦੋਂ ਉਹ ਹਟ ਗਈਆਂ ਸੀ ਆਵਾਜ਼ਾਂ ਆਉਣੋਂ। ਅਸੀਂ ਤਿੰਨ ਜਾਣੇ ਸਿਮਰਨ ਕਰਦੇ ਸੀ, ਸਾਡੇ ਨਾਲ ਪੰਜ ਜਾਣੇ, ਮਤਲਬ ਦੋ ਜਾਂ ਆਵਾਜ਼ਾਂ ਹੋਰ ਆ ਰਹੀਆਂ ਸੀਗੀਆਂ। ਕੋਈ ਇਹ ਮੈਂ ਇਕੱਲੇ ਨੇ ਨਹੀਂ ਐਕਸਪੀਰੀਅੰਸ ਕੀਤਾ, ਸੇਮ ਸਵਾਲ ਉਹ ਭੈਣ ਦਾ ਵੀ ਸੀਗਾ, ਜਿਹੜੇ ਕੁੜੀ ਇੰਡੀਆ ਤੋਂ ਗਏ ਸੀ ਨਵੇਂ ਨਵੇਂ, ਉਹਨਾਂ ਨੇ ਅੰਮ੍ਰਿਤ ਥੋੜ੍ਹਾ ਚਿਰ ਹੀ ਹੋਇਆ ਸੀ ਛਕੇ। ਸੋ ਮੇਰੇ ਕਹਿਣ ਤੋਂ ਭਾਵ ਭੈਣੇ ਇਹ ਕੌਤਕ ਵਰਤੇ ਬਹੁਤ ਸਤਿਗੁਰਾਂ ਨੇ ਉੱਥੇ ਜਿੰਨੇ ਦਿਨ ਵੀ ਰਹੇ, ਮਤਲਬ ਅੱਠ ਦਸ ਦਿਨ, ਤੇ ਕੋਈ ਵੀ ਐਸਾ ਦਿਨ ਨਹੀਂ। ਇੱਕ ਦਿਨ ਰਾਤ ਨੂੰ ਅਸੀਂ ਭਾਂਡੇ ਬਹੁਤ ਪਏ ਸੀ ਤੇ ਮਨ 'ਚ ਆਇਆ ਵੀ ਗੁਰਸਿੱਖਾਂ ਦੇ ਭਾਂਡੇ ਬਰਤਨ ਮਾਂਜ ਲਈਏ, ਤੇ ਮੈਂ ਲੱਗ ਗਿਆ। ਤੇ ਉੱਥੇ ਹੋਰ ਤਾਂ ਬਾਹਲਾ ਪਤਾ ਨਹੀਂ ਸੀ, ਤੇ ਮੈਂ ਉਹਨੂੰ ਸਰੋਤਰ ਗੁਰ ਸਰੋਤਰ ਪੜ੍ਹਦੇ ਹੁੰਦੇ ਸੀ, ਧੰਨ ਹੈ ਧੰਨ ਹੈ ਗੁਰੂ ਨਾਨਕ ਧੰਨ ਹੈ, ਉਹ ਪੜ੍ਹਨ ਲੱਗ ਗਿਆ। ਉਹ ਬਰਤਨ ਬਹੁਤ ਸੀਗੇ, ਤਰਸ ਆਇਆ ਬੀਬੀਆਂ ਤੇ ਵੀ ਇਹ ਸਾਰੀਆਂ ਦਿਹਾੜੀ ਲੱਗੀਆਂ ਰਹਿੰਦੀਆਂ, ਤੇ ਵੀਰ ਜੀ ਹੋਰੀਂ ਆਪ ਇਹ ਮਨਿੰਦਰ ਭਾਜੀ ਸ਼ਾਇਦ ਰਛਪਾਲ ਭਾਜੀ ਹੋਰੀਂ ਹੋਰ ਸਾਰੇ ਸਿੰਘ ਉੱਥੇ ਆ ਕੇ ਨਾਲ ਨਾਲ ਜੁੜ ਗਏ, ਨਾਲੇ ਚੁੱਪ ਕਰਕੇ ਉਹ ਮਗਰੇ ਮਗਰ ਬੋਲੀ ਗਏ, ਨਾਲੇ ਬਰਤਨ ਸਾਫ਼ ਹੋ ਗਏ। ਮਤਲਬ ਏਦਾਂ ਦਾ ਰੰਗ ਇੰਨਾ ਪਿਆਰ ਮੈਂ ਸੰਗਤ ਦੇ ਵਿੱਚ ਮਾਣਿਆ। ਉਹ ਤੋਂ ਬਾਅਦ ਕੀ ਭੈਣੇ ਮੇਰੇ ਨਾਲ ਵਾਪਰਿਆ, ਮੈਂ ਉਹ ਨਿਮਾਣਾ ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ। ਪਿਓ ਨੇ ਗਧੇੜੀ ਬਹਾ ਲਿਆ, ਮੇਲਾ ਵਿਖਾ ਦਿੱਤਾ ਸਾਰਾ, ਤੇ ਮੈਨੂੰ ਐਂ ਲੱਗਿਆ ਵੀ ਸ਼ਾਇਦ ਮੇਰੇ ਕੋਲੇ ਕੁਛ ਹੈ। ਨਿਆਣੀ ਮੱਤ ਸੀ, ਇੱਥੇ ਆਇਆ, ਇੱਥੇ ਹੋਰ ਸੰਗਤ ਮਿਲੀ ਜਿੱਦਾਂ ਉਹ ਦੱਸਦੇ ਆ ਹਨਾ।
ਤੇ ਹਰ ਇੱਕ ਦਾ ਵਿਸ਼ਵਾਸ ਆਪਦਾ ਆਪਦਾ, ਆਪਾਂ ਨਹੀਂ ਕਹਿੰਦੇ ਕੋਈ ਗਲਤ ਆ, ਪਰ ਦੇਖੋ ਨਾ ਮਹਾਰਾਜ ਚੌਪਈ ਸਾਹਿਬ ਜੀ ਕਹਿੰਦੇ ਆਪ ਆਪਣੀ ਬੁੱਧ ਹੈ ਜੇਤੀ। ਜਿੰਨਾ ਜਿੰਨਾ ਜਪਜੀ ਸਾਹਿਬ 'ਚ ਵੀ ਮਹਾਰਾਜ ਕਹਿੰਦੇ ਆ ਵੀ ਸਾਰੇ ਕਹਿੰਦੇ ਆ ਆ ਸਭ ਕੋ ਆਖੇ ਇੱਕ ਦੂਏ ਇੱਕ ਸਿਆਣਾ, ਮਤਲਬ ਆਪਦੇ ਆਪ ਨੂੰ ਹਰ ਕਹਿੰਦੇ ਆ, ਮਤਲਬ ਸਭ ਕਹਤੇ ਪਾਇਆ, ਮਤਲਬ ਜੀ ਹਰੇਕ ਕਹਿੰਦਾ ਵੀ ਮੈਂ ਪਾਇਆ ਮੈਂ ਪਾਇਆ, ਹੈ ਨਾ, ਕੋਈ ਘੱਟ ਨਹੀਂ ਪਾਉਂਦਾ ਵੀ ਹਾਂ। ਸੋ ਕੋਈ ਗਲਤ ਨਹੀਂ ਹੈਗਾ, ਆਪਾਂ ਕਿਸੇ ਨੂੰ ਨਹੀਂ ਗਲਤ ਕਹਿ ਸਕਦੇ, ਕਿਉਂਕਿ ਉਹਨਾਂ ਦੀ ਸੁਰਤੀ ਨੇ ਉੱਥੋਂ ਤੱਕ ਹੀ ਸਫ਼ਰ ਕੀਤਾ। ਤੇ ਸੁਰਤੀ ਦੀਆਂ ਬਹੁਤ ਤਹਿਆਂ ਜੀ, ਬਹੁਤ ਤਹਿਆਂ, ਤਾਂਹੀਓ ਮਹਾਰਾਜ ਕਹਿੰਦੇ ਆ ਗੁਰੂ ਸਾਹਿਬ ਦੀ ਇੰਨੀ ਨਿਮਰਤਾ, ਸਾਨੂੰ ਦਾਅਵਾ ਨਹੀਂ ਕਰਨਾ ਬਣਦਾ ਕਦੇ ਵੀ, ਕਿਉਂਕਿ ਪਤਾ ਨਹੀਂ ਹੋ ਸਕਦਾ ਉਦੋਂ ਗਾਂਹ ਕੁਛ ਹੋਵੇ, ਅਸੀਂ ਨਾ ਗਏ ਹੋਈਏ ਹਲੇ, ਹਨਾ। ਤੇ ਮਹਾਰਾਜ ਦਾ ਬਚਨ ਆ, ਕਹਿੰਦੇ ਗੁਰੂ ਸਾਹਿਬ ਦੀ ਦੇਖੋ ਨਿਰਮਾਣਤਾ, ਗੁਰੂ ਨਾਨਕ ਪਾਤਸ਼ਾਹ ਆਪ ਨਿਰੰਕਾਰ ਆ, ਉਹ ਸਾਰਾ ਕੁਛ ਦੱਸ ਰਹੇ ਆ, ਫਿਰ ਵੀ ਕਹਿੰਦੇ ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਰਿਆਂ ਦਾ ਹੈ ਉਹ। ਗੁਰੂ ਸਾਹਿਬ ਕਹਿੰਦੇ ਜੇ ਮੈਂ ਜਾਣ ਵੀ ਲਵਾਂ, ਤੇ ਸਿੱਖ ਕਹਿੰਦੇ ਮਹਾਰਾਜ ਜੇ ਤੁਸੀਂ ਜਾਣਦੇ ਹੋ ਦੱਸਣਾ ਨਹੀਂ ਚਾਹੁੰਦੇ? ਕਹਿੰਦੇ ਨਹੀਂ, ਮੈਂ ਦੱਸ ਹੀ ਨਹੀਂ ਸਕਦਾ, ਕਿਉਂਕਿ ਇਹ ਅਕੱਥ ਕਹਾਣੀ ਆ। ਸੋ ਉਹ ਤੋਂ ਬਾਅਦ ਜੀ ਮੈਂ ਉਹਨਾਂ ਦੇ ਬਚਨ ਸੁਣ ਲਏ, ਉਹ ਮੈਨੂੰ ਕਹਿੰਦੇ ਸਭ ਮਾਇਆ ਫਲਾਨਾ ਢੀਂਗੜਾ, ਹਨਾ। ਮੈਂ ਨਹੀਂ ਕਹਿੰਦਾ ਉਹ ਗਲਤ ਸੀਗੇ, ਉਹ ਆਪਦੇ ਲੈਵਲ ਤੇ ਸਹੀ ਹੋਣਗੇ, ਪਰ ਉਸ ਤਰਕ ਨੇ ਮੇਰਾ ਕੀ ਕੀਤਾ ਜੀ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਸੰਗਤ ਨੂੰ, ਜਿਹੜਾ ਸ਼ੰਕਾ ਨਾ ਜੀ, ਇਹ ਸਹਿਸੇ ਜਿਉ ਮਲੀਨ, ਇਹ ਸਾਡੇ ਚੰਗੇ ਭਲੇ ਅੰਦਰ ਨੂੰ ਮੈਲਾ ਕਰ ਦਿੰਦਾ ਤੇ ਅੰਦਰ ਹਾਜ਼ਰ ਨਾਜ਼ਰ ਰੱਬ ਨੂੰ ਦੂਰ ਕਰ ਦਿੰਦਾ ਇਹ ਸੰਸਾ। ਸਿਆਣਿਆਂ ਤੋਂ ਮੈਂ ਸੁਣਿਆ ਸੀ, ਕਹਿੰਦੇ ਜੀ ਇੱਕ ਵਾਰੀ ਜੇ ਆਪਦੇ ਗੁਰੂ ਤੇ ਜਾਂ ਗੁਰ ਸੰਗਤ ਤੇ ਸ਼ੰਕਾ ਆ ਜੇ ਤੇ ਛੇ ਕਲਾਂ ਵੈਰਾਗ ਦੀਆਂ ਸੜ ਜਾਂਦੀਆਂ ਨੇ, ਤੇ ਵੈਰਾਗ ਦੀ ਕਲਾ ਤਾਂ ਇੱਕ ਨਹੀਂ ਉਤਪੰਨ ਹੁੰਦੀ, ਤੇ ਜਿਹਦੀਆਂ ਛੇ ਸੜ ਜਾਣ, ਮੇਰੀਆਂ ਸੜੀਆਂ ਜੀ ਉਹ, ਮੈਂ ਉੱਜੜਿਆ ਰਿਹਾ। ਅੱਜ ਪੰਦਰਾਂ ਸਾਲਾਂ ਬਾਅਦ ਮੈਨੂੰ ਦੋ ਕੁ ਵੀਕਾਂ ਹੀ ਫੇਰ ਹੋਈਆਂ ਇਹਨਾਂ ਗੁਰਮੁਖਾਂ ਦੇ ਵਿੱਚ, ਫਿਰ ਮਹਾਰਾਜ ਨੇ ਜੋੜਿਆ। ਪੰਦਰਾਂ ਸਾਲਾਂ ਬਾਅਦ ਸਤਿਗੁਰਾਂ ਨੇ ਉਹੀ ਜੋ ਉਦੋਂ ਕੁਛ ਬਖਸ਼ ਰਹੇ ਸੀ, ਕੈਂਪ ਤੁਸੀਂ ਲਾਇਆ ਹੋਊਗਾ ਜੀ ਉੱਥੇ, ਤੇ ਇੱਕ ਦੋ ਵੀਕਾਂ ਦੇ ਵਿੱਚ ਮਹਾਰਾਜ ਨੇ ਉਹ ਚੀਜ਼ਾਂ ਤਾਂ ਨਹੀਂ ਮੈਂ ਦੇਖੀਆਂ ਦੁਬਾਰਾ, ਜੇ ਮੈਂ ਕਹਾਂ ਜੀ ਮੈਨੂੰ ਸੱਚਖੰਡ ਦਿਸਿਆ ਜਾਂ ਕੁਛ ਹੋਰ, ਪਰ ਅੰਦਰ ਨੂੰ ਇੰਨਾ ਕੁ ਪ੍ਰੇਮ ਤੇ ਰਸ ਤੇ ਵੈਰਾਗ ਭਰ ਦਿੱਤਾ ਸਤਿਗੁਰਾਂ ਨੇ। ਮੈਂ ਵਾਰੇ ਵਾਰੇ ਜਾਂਦਾ ਸਾਰੀ ਸੰਗਤ ਤੋਂ, ਸਾਰੀ ਸੰਗਤ ਤੋਂ ਉਹਨਾਂ ਨੂੰ ਕਹੋ ਸ਼ੰਕਾ ਨਾ ਕਰੋ। ਇੱਕ ਗੁਰਬਾਣੀ ਦਾ ਫਰਮਾਨ ਆ ਜੀ, ਸ਼ਬਦ ਦਾ ਮੈਂ ਸਾਂਝਾ ਕਰਦਾ, ਟਾਈਮ ਥੋੜ੍ਹਾ ਜ਼ਿਆਦਾ ਲੈ ਗਿਆ, ਉਹਦੇ ਲਈ ਖਿਮਾ ਕਰਿਓ। ਮਹਾਰਾਜ ਕਹਿੰਦੇ ਕਹਿੰਦੇ ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ। ਇਹ ਸੋਹਣਿਆ ਨੈਣਾਂ ਵਾਲੀਏ ਜਾਗ। ਗੁਰੂ ਸਾਹਿਬ ਕੀ ਕਹਿੰਦੇ ਆ? ਰਹਿਣ ਸੁਣ ਮਨੀਅੜੀ ਅਕਥ ਕਹਾਣੀ ਰਾਮ। ਇਹ ਜਿਹੜੀ ਕਹਾਣੀ ਆ ਇਹ ਬਿਆਨ ਤੋਂ ਰਹਿਤ ਆ, ਇਹ ਹੰਝੂਆਂ ਦੀ ਕਹਾਣੀ ਆ, ਜੇ ਕਿਸੇ ਨੂੰ ਸਮਝ ਆ ਜੇ। ਮਹਾਰਾਜ ਕਹਿੰਦੇ ਅਕਥ ਕਹਾਣੀ ਪਦ ਨਿਰਬਾਣੀ ਕੋ ਵਿਰਲਾ ਗੁਰਮੁਖ ਬੂਝੇ। ਕੋਈ ਵਿਰਲਾ ਜਿਹਨੂੰ ਮਹਾਰਾਜ ਕਹਿੰਦੇ ਇਹ ਸਮਝ ਆਉਂਦੀ ਆ। ਸਮਝ ਉਹਨੂੰ ਆਉਂਦੀ ਆ ਜਿਹੜਾ ਆਪਦੇ ਆਪ ਦੀ ਖੋਜ ਕਰਦਾ। ਜਦੋਂ ਉਹ ਆਪਦੇ ਆਪ ਦੀ ਖੋਜ ਕਰਦਾ, ਉਹਨੂੰ ਇਹੀ ਨਜ਼ਰ ਆਉਂਦਾ ਜਿੱਥੋਂ ਸ਼ੁਰੂ ਹੋਇਆ ਸੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿੱਥੋਂ ਸ਼ੁਰੂ ਹੁੰਦੇ ਆ ਇੱਕ, ਤੇ ਜਦੋਂ ਉਹਦੀ ਸੁਰਤ ਇੱਕ ਦੇ ਵਿੱਚ ਟਿਕ ਜਾਂਦੀ ਆ ਤੇ ਫਿਰ ਆਹ ਸਾਰੇ ਭੇਦ ਭਾਵ ਆ ਵੱਖਰੇ ਮਿਟ ਜਾਂਦੇ ਆ। ਗੁਰੂ ਆਪਾਂ ਨੂੰ ਉਹ ਸੱਚੀ ਮੁੱਚੀ ਵਿਖਾਵੇ। ਮਹਾਰਾਜ ਕਹਿੰਦੇ ਜੀ ਇਹ ਸੁਣ ਸੁਣਾ ਕੇ ਤਾਂ ਗੱਲਾਂ ਨਾਲ ਤਾਂ ਪਹੁੰਚਿਆ ਨਹੀਂ ਜਾਣਾ, ਇਹ ਆਪ ਨੂੰ ਤੁਰਨਾ ਪੈਣਾ ਇਸ ਰਸਤੇ ਤੇ। ਇੱਕ ਇਹੀ ਰਸਤਾ ਜਿਹੜਾ ਸੁਰਤੀ ਨੂੰ ਆਪ ਤੈਅ ਕਰਨਾ ਪੈਂਦਾ, ਔਰ ਇਹਦੇ ਵਿੱਚ ਸਿਵਾਏ ਗੁਰੂ ਤੋਂ ਹੋਰ ਕੋਈ ਮਦਦ ਨਹੀਂ ਕਰ ਸਕਦਾ। ਗੁਰੂ ਮਦਦ ਕਰ ਸਕਦਾ ਸੰਗਤ ਦਾ। ਮਹਾਰਾਜ ਕਹਿੰਦੇ ਸਾਧ ਸੰਗਤ ਕੇ ਆਸਰੇ ਪ੍ਰਭ ਸਿਉ ਰੰਗ ਲਾਵੇ। ਇਹ ਸਾਧ ਸੰਗਤ ਦਾ ਆਸਰਾ ਤੱਕ ਕੇ ਮਹਾਰਾਜ ਨੇ ਤਰਸ ਕੀਤਾ। ਕਹਿੰਦੇ ਇਹ ਉਹ ਸ਼ਬਦ ਸਮਾਏ ਜਿਹਨੂੰ ਇਹ ਚੀਜ਼ ਬੁੱਝ ਆ ਜਾਂਦੀ ਹੈ, ਸਮਝ ਆ ਜਾਂਦੀ। ਮਹਾਰਾਜ ਕਹਿੰਦੇ ਉਹ ਵਾਹਿਗੁਰੂ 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 ਕਹਿੰਦਾ, ਵਾਹਿਗੁਰੂ ਦੇ ਵਿੱਚ ਸਮਾ ਜਾਂਦਾ। ਜਦੋਂ ਆਪਣੇ ਸੁਰਤ ਸ਼ਬਦ ਚ ਲੀਨ ਹੋ ਜਾਂਦੀ ਆ। ਭਾਈ ਸਾਹਿਬ ਵੀ ਕਹਿੰਦੇ ਹੁੰਦੇ ਸੀ ਜਦੋਂ ਤੁਸੀਂ ਆਹ ਕੰਨਾਂ ਤੋਂ ਤਾਂਹ ਲੰਘ ਗਏ ਹੋ, ਤੁਸੀਂ ਚਾਹੇ ਤੁਹਾਨੂੰ ਕੁਛ ਨਜ਼ਰ ਆ ਰਿਹਾ ਚਾਹੇ ਨਹੀਂ ਆ ਰਿਹਾ, ਤੁਸੀਂ ਵਿਦੇਹ ਹੋ, ਸਰੀਰ ਤੋਂ ਮੁਕਤ ਹੋ। ਜਦੋਂ ਤੁਹਾਡੀ ਸੁਰਤੀ ਤ੍ਰੈ ਕੁਟੀ ਜਾਂ ਦਸਮ ਦਵਾਰ ਚ ਟਿਕਣ ਲੱਗ ਗਈ। ਤੇ ਇਹ ਗੁਰੂ ਸਾਹਿਬ ਆਹ ਸੰਗਤ ਦੇ ਜੋੜਿਆਂ ਚੋਂ ਮਹਾਰਾਜ ਨੇ ਉਹ ਸਾਰੀਆਂ ਦਾਤਾਂ ਫਿਰ ਝੋਲੀ ਪਾ ਰਹੇ ਨੇ। ਗੁਰੂ ਤੁਸੀਂ ਅਰਦਾਸ ਕਰਿਓ, ਅਰਦਾਸ ਕਰਿਓ ਗੁਰੂ ਮਹਾਰਾਜ ਵਿਛੋੜਨ ਨਾ। ਪੰਦਰਾਂ ਸਾਲ ਦੀ ਵਿੱਥ ਬਹੁਤ ਹੁੰਦੀ ਆ, ਮੈਨੂੰ ਪਤਾ ਹੁਣ ਇਹ ਅੰਦਰ ਕਿੰਨਾ ਝੋਰਾ ਘੁਣ ਨੂੰ ਖਾਈ ਜਾਂਦਾ ਵੀ ਪੰਦਰਾਂ ਸਾਲ ਗਵਾ ਲਏ ਮਹਾਰਾਜ, ਸਾਰਾ ਕੁਛ ਵਿਖਾ ਦਿੱਤਾ ਸੀ ਤੂੰ। ਇੰਨਾ ਕੁ ਬੋਲਦੇ ਆ ਵੱਧ ਘੱਟ ਹੋ ਗਿਆ ਜਾਂ ਕਿਸੇ ਦਾ ਦਿਲ ਦੁੱਖ ਗਿਆ ਹੋਇਆ, ਭਾਵਨਾ ਨਹੀਂ ਸੀ। ਭਾਵਨਾ ਤਾਂ ਸਿਰਫ ਇਹ ਸੀ ਵੀ ਅਸੀਂ ਗੁਰੂ ਤੇ, ਕਿਉਂਕਿ ਦੇਖੋ ਤੁਸੀਂ ਕਿਹਦੇ ਤੇ ਸ਼ੱਕ ਕਰੋਗੇ? ਗੁਰਮੰਤਰ ਹੈ ਇੱਕ, ਦੂਜਾ ਗੁਰੂ ਗ੍ਰੰਥ ਸਾਹਿਬ ਆ, ਤੀਜੀ ਤਾਂ ਚੀਜ਼ ਹੀ ਕੋਈ ਨਹੀਂ, ਤੀਜੀ ਗੱਲ ਹੀ ਹੈ ਨਹੀਂ ਇਸ ਸੰਗਤ ਦੇ ਵਿੱਚ। ਹੋਰ ਕਾਹਦੇ ਤੇ ਸ਼ੱਕ ਕਰੀਏ ਅਸੀਂ? ਹਾਂ, ਸ਼ੱਕ ਕਰਾਂ ਜੇ ਦੂਸਰ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਕਰਿਓ ਗੁਰੂ ਨਿਭਾ ਦੇਵੇ ਸਵਾਸਾਂ ਤੱਕ।